ਪਹੁੰਚੇ ਹਾਂ ਸਮਾਂ ਲੈ ਕੇ। ਹਰਦੀਪ ਸਿੰਘ ਜੀ, ਜੋ ਤੁਹਾਡੇ ਜਿਹੜੇ ਆਰੋਪ ਲੱਗੇ ਬੜੇ ਗੰਭੀਰ ਆ, ਇੱਕ ਤੁਸੀਂ ਰੂਲਿੰਗ ਪਾਰਟੀ ਦੇ ਨੁਮਾਇੰਦੇ ਜੀ।
ਹਾਂਜੀ, ਬਿਲਕੁਲ ਜੀ,
ਸਭ ਤੋਂ ਪਹਿਲਾਂ ਤਾਂ ਮੈਂ ਗੱਲ ਕਰਨੀ ਚਾਹੂੰਗਾ ਉਹ ਰਿਕਾਰਡਿੰਗ ਦੀ, ਕਿ ਆਪਾਂ ਇੱਕ ਜ਼ਿੰਮੇਵਾਰ ਇਨਸਾਨ ਹੋਣ ਦੇ ਨਾਤੇ ਹਨਾ, ਤੇ ਆਪਾਂ ਕਿਸੇ ਨੂੰ ਇਹ ਗੱਲਾਂ ਕਹਿ ਸਕਦੇ ਜਿਹੜੀਆਂ ਆਪਾਂ ਰਿਕਾਰਡਿੰਗ 'ਚ ਸੁਣੀਆਂ, ਜਾਂ ਉਹਦਾ ਕੀ ਤੁਸੀਂ ਕਹਿਣਾ ਚਾਹੁੰਦੇ ਹੋ?
ਬਿਲਕੁਲ ਬਿਲਕੁਲ ਜੀ, ਬਿਲਕੁਲ ਜੀ। ਮੈਂ ਹਰਦੀਪ ਸਿੰਘ, ਪਿੰਡ ਸੁਧਾਰ ਤੋਂ, ਆਮ ਆਦਮੀ ਪਾਰਟੀ ਦਾ ਨੁਮਾਇੰਦਾ ਜੀ।
ਜੀ ਜੀ।
ਦੇਖੋ ਜੀ, ਮੈਂ ਸੁਧਾਰ ਪਿੰਡ ਤੋਂ ਬਹੁਤ ਹੀ ਵਧੀਆ ਲੀਡ ਤੇ ਹਰ ਇਲੈਕਸ਼ਨ ਮਤਲਬ ਜਿਤਾਉਂਦਾ। ਤੇ ਜਿਹੜੀ ਇਹ ਰਿਕਾਰਡਿੰਗ ਵਾਲੀ ਗੱਲ ਆ, ਰਿਕਾਰਡਿੰਗ ਬਿਲਕੁਲ ਜੀ ਇਹ ਤੋੜ ਮਰੋੜ ਕੇ ਪੇਸ਼ ਕੀਤੀ ਗਈ ਹੈ।
ਹਾਂਜੀ। ਅੱਛਾ ਜੀ।
ਜੋ ਸਾਡੇ ਨਾਲ ਗੱਲ ਹੋਈ ਸੀ ਠੇਕੇਦਾਰ ਦੀ, ਉਹ ਨਹੀਂ ਪੇਸ਼ ਕੀਤੀ ਗਈ।
ਹਾਂਜੀ। ਅੱਛਾ।
ਠੇਕੇਦਾਰ ਨਾਲ ਮੇਰੀ ਗੱਲ ਹੋਈ ਕਿ ਮਤਲਬ ਜਿਹੜੀ ਅ, ਅ, ਤੂੰ ਧੱਕੇ ਦੇ ਨਾਲ ਮਿੱਟੀ ਪੁੱਟ ਰਿਹਾ, ਸਾਡੇ ਕੋਲ ਸਾਰੇ ਪ੍ਰੂਫ ਹੈਗੇ ਨੇ।
ਅੱਛਾ। ਚਲੋ ਵੇਖਦੇ ਹਾਂ, ਦੇਖਦੇ ਹਾਂ।
ਅ, ਹਾਂਜੀ ਹਾਂਜੀ, ਕਿ ਤੂੰ ਧੱਕੇ ਨਾਲ ਮਿੱਟੀ ਪੁੱਟ ਰਿਹਾ, ਇੱਥੇ ਨੁਕਸਾਨ ਹੋਣਾ, ਜਿਹੜੀ ਗੱਲ ਕੀਤੀ ਗਈ ਉਹਦੇ ਨਾਲ।
ਹਾਂਜੀ। ਅੱਛਾ ਜੀ।
ਹਾਂਜੀ
ਤੇ ਸ- ਹਰਦੀਪ ਜੀ, ਉਹਨਾਂ ਦਾ ਕਹਿਣਾ ਕਿ ਭਾਜੀ ਅਸੀਂ ਮਾਈਨਿੰਗ ਡਿਪਾਰਟਮੈਂਟ ਤੋਂ ਮਨਜ਼ੂਰੀ ਲਈ ਹੋਈ ਆ, ਡਾਕੂਮੈਂਟ ਸਾਡੇ ਕੋਲ ਨੇ, ਤੇ ਇਹਨਾਂ ਸਾਡੇ ਟਿੱਪਰ ਰੋਕੇ ਰਹੇ ਰਾਤ, ਉਹ ਸਾਨੂੰ ਖਾਲੀ ਕਰਨੇ ਪਏ ਔਰ ਮਤਲਬ ਥ੍ਰੈਟ ਆਉਂਦੀਆਂ ਰਹੀਆਂ। ਉਸ ਸੰਬੰਧੀ ਆਪਾਂ ਕੀ ਕਹਿਣਾ ਚਾਹੁੰਦੇ ਹੈਗਾ, ਮਸਲਾ ਹੈਗਾ ਕੀ ਐਕਚੁਅਲ?
ਬਿਲਕੁਲ ਜੀ, ਇਹ ਦੇਖੋ ਜੀ, ਮੈਂ ਦਿਖਾ ਦੇਣਾ ਹੁਣ ਕੈਮਰਾ। ਬਾਰਾਂ ਤਰੀਕ ਦੀ ਸਾਡੀ ਐਪਲੀਕੇਸ਼ਨ ਜੀ ਮਾਈਨਿੰਗ ਡਿਪਾਰਟਮੈਂਟ ਨੂੰ
ਬਾਰਾਂ ਬਾਰਾਂ ਦੋ ਹਜ਼ਾਰ ਪੱਚੀ।
ਦੋ ਹਜ਼ਾਰ ਪੱਚੀ ਦੀ।
ਅੱਛਾ ਜੀ।
ਇਹਨਾਂ ਕੋਲ ਜਿਹੜੀ ਅਪਰੂਵਲ ਆਉਂਦੀ ਹੈ, ਅਸੀਂ ਤਾਂ ਦੇਖੀ ਨਹੀਂ ਅਜੇ ਤੱਕ ਜਿਹੜੀ ਅਪਰੂਵਲ ਹੈਗੀ ਇਹਨਾਂ ਦੇ ਕੋਲ, ਜਿਹੜੀ ਮਨਜ਼ੂਰੀ ਹੈ ਇਹਨਾਂ ਕੋਲ ਹੈਗੀ ਜੇ ਛੱਬੀ ਸਤਾਈ ਦੀ।
ਅੱਛਾ, ਠੀਕ ਹੈ ਜੀ। ਅੱਛਾ।
ਬਾਰਾਂ ਤਰੀਕ ਨੂੰ ਸਾਡੀ ਮਾਈਨਿੰਗ ਆਪਣਾ ਵਿਭਾਗ ਨੂੰ ਐਪਲੀਕੇਸ਼ਨ ਜਾਂਦੀ ਹੈ।
ਤੇ ਉਦੋਂ ਇਹ ਬਾਰਾਂ ਤਰੀਕ ਨੂੰ ਕੰਮ ਸ਼ੁਰੂ ਕਰ ਚੁੱਕੇ ਸੀਗੇ?
ਇਹ ਚੱਲਦਾ ਪਿਆ ਸੀ ਜੀ ਕੰਮ ਇਹਨਾਂ ਦਾ।
ਅੱਛਾ ਜੀ।
ਬਾਰਾਂ ਤਰੀਕ ਨੂੰ ਉਹਨਾਂ ਦੀ ਕਾਲ ਆਉਂਦੀ ਹੈ, ਇਹ ਕੰਮ ਰੋਕ ਦਿੰਦੇ ਆ।
ਹਾਂਜੀ, ਠੀਕ ਹੈ ਜੀ।
ਠੀਕ ਹੈ ਜੀ। ਤੇਰਾਂ ਤਰੀਕ ਨੂੰ ਫਿਰ ਰਾਤ ਨੂੰ ਇਹ ਕੰਮ ਚਾਲੂ ਕਰਦੇ ਆ ਆਪਣਾ, ਬਿਨਾਂ ਮਨਜ਼ੂਰੀ ਤੋਂ ਜੀ, ਬਿਨਾਂ ਮਨਜ਼ੂਰੀ ਤੋਂ।
ਬਿਨਾਂ ਮਨਜ਼ੂਰੀ ਤੋਂ? ਅੱਛਾ ਜੀ।
ਫਿਰ ਮੈਂ ਕਾਲ ਕਰਦਾ ਥਾਣੇ ਐਸ ਐਚ ਓ ਨੂੰ ਵੀ ਇੱਥੇ ਨਜਾਇਜ਼ ਮਾਈਨਿੰਗ ਹੋ ਰਹੀ ਹੈ ਨਾ।
ਅੱਛਾ ਜੀ। ਠੀਕ ਹੈ ਜੀ।
ਹਾਂ, ਐਸ ਐਚ ਓ ਆਪਣੇ ਬੰਦੇ ਭੇਜਦਾ, ਜਸਬੀਰ ਸਿੰਘ ਥਾਣੇਦਾਰ ਨੂੰ ਭੇਜਿਆ ਉਹਨਾਂ ਨੇ। ਉਹਨਾਂ ਨੇ ਆਣ ਕੇ ਗੱਡੀਆਂ ਡੱਕੀਆਂ, ਉਹਨਾਂ ਹੀ ਚਾਬੀਆਂ ਕੱਢੀਆਂ ਆਣ ਕੇ, ਉਹਨਾਂ ਨੇ ਆ ਕੇ ਮਤਲਬ ਇਹਨਾਂ ਦੀ ਪੈਲੀ ਚੋਂ ਲਿਆ ਕੇ ਪੋਕਲੈਂਡ ਲਿਆ ਕੇ ਇੱਥੇ ਖੜੀ ਕੀਤੀ। ਉਹਨਾਂ ਦੀ ਹਾਜ਼ਰੀ ਦੇ ਵਿੱਚ ਹੀ ਉਹਨਾਂ ਨੇ ਮਤਲਬ ਚਾਬੀਆਂ ਲੈ ਕੇ ਉਹ ਥਾਣੇ ਲੈ ਕੇ ਗਏ।
ਅੱਛਾ ਜੀ।
ਹਾਂ, ਜਿਹੜਾ ਸਾਡੇ ਤੇ ਉਹਨਾਂ ਨੇ ਆਪਣਾ ਲਾਇਆ ਐਲੀਗੇਸ਼ਨ ਲਾਇਆ ਕਿ ਇਹਨਾਂ ਨੇ ਗੱਡੀਆਂ ਰੋਕੀਆਂ, ਇਹਨਾਂ ਨੇ ਚਾਬੀਆਂ ਕੱਢੀਆਂ, ਸਾਡੇ ਡਰਾਈਵਰ ਨੂੰ ਬਿਠਾਇਆ ਉੱਥੇ, ਪਿਸਟਲ ਵਿਖਾਇਆ, ਜੇ ਉਹ ਇੱਦਾਂ ਉੱਦਾਂ ਦੀ ਗੱਲ ਬਿਲਕੁਲ ਮਤਲਬ ਨਹੀਂ ਇਹੋ ਜਿਹੀ ਗੱਲ ਹੋਈ।
ਹਾਂਜੀ। ਜੀ ਜੀ। ਅੱਛਾ ਜੀ।
ਹਾਂਜੀ ਹਾਂਜੀ
ਠੀਕ ਹੈ ਜੀ। ਤੇ ਸਰਪੰਚ ਜੀ ਫਿਰ ਆਪਣਾ ਅ, ਹਰਦੀਪ ਜੀ, ਆਪਾਂ ਨੂੰ ਇਹ 'ਚ ਵਿੱਚ ਦਿੱਕਤ ਹੈਗੀ, ਹੋਰ ਹੋਰ ਕੀ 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 ਦਿੱਕਤ ਦਾ ਤੁਹਾਨੂੰ ਸਾਹਮਣਾ ਕਰਨਾ ਪੈ ਰਿਹਾ ਜਿਹੜਾ ਆਪਾਂ?
ਹਾਂਜੀ। ਦਿੱਕਤ ਵੇਖੋ ਜੀ, ਇੱਕ ਨਿਸ਼ਾਨ ਸਿੰਘ ਜੀ ਨੇ ਕਿਹਾ ਕਿ ਮਤਲਬ ਮੇਰੀ ਮਾਲਕੀ ਹੈ ਜੀ ਜ਼ਮੀਨ, ਹਨਾ, ਉਹਦੇ ਤੇ ਆ ਜਾਂਦੇ ਜੀ। ਮਾਲਕੀ ਹੈਗੇ ਜੀ ਚਾਰ ਭਰਾ ਨੇ, ਪੰਜਵੀਂ ਇਹਨਾਂ ਦੀ ਮਾਤਾ, ਠੀਕ ਹੈ ਜੀ। ਇਹਨਾਂ ਦੇ ਇੱਕ ਜਾਣੇ ਦੇ ਨਾਂ ਦੋ ਕਨਾਲਾਂ ਤੇ ਚੌਦਾਂ ਮਰਲੇ ਮਾਲਕੀ ਹੈਗੀ ਜੀ, ਤਕਰੀਬਨ ਤਕਰੀਬਨ ਬਾਰਾਂ ਕਨਾਲਾਂ ਇਹਨਾਂ ਦੇ ਨਾਲ ਮਾਲਕੀ ਹੈਗੀ।
ਅੱਛਾ।
ਦਸ ਕਿੱਲੇ ਜ਼ਮੀਨ ਹੈ, ਅੱਠ ਕਿੱਲੇ ਇਹਨਾਂ ਦੇ ਵਿੱਚੋਂ ਹੈਗੀ ਜੇ ਪਨਾਹੀ ਕਦੀਮ। ਉਹ ਮੇਰੇ ਕੋਲ ਹੈਗੇ ਜੀ, ਨੰਬਰ ਵੀ ਹੈਗੇ ਜੀ ਇਹਨਾਂ ਦੇ।
ਤੁਹਾਨੂੰ ਦਿਖਾ ਦਿੰਦਾ ਆਪ ਆ ਦੇਖੋ
ਅੱਛਾ ਜੀ,
ਨਹੀਂ ਆਪਣਾ ਇਹਨਾਂ ਕੋਲ ਜ਼ਮੀਨ ਨਹੀਂ ਬਿਲਕੁਲ, ਮਤਲਬ ਇਹ ਕਬਜ਼ੇ ਵਾਲੀ ਜ਼ਮੀਨ ਤੋਂ ਮਿੱਟੀ ਪਹਿਲੀ ਗੱਲ ਤੇ ਪੁੱਟ ਹੀ ਨਹੀਂ ਸਕਦਾ। ਦੂਜੀ ਗੱਲ, ਇਹ ਹਰਵਿੰਦਰ ਸਿੰਘ ਨਾਲ ਵੀਰ ਬੈਠਾ, ਇਹਨਾਂ ਦੀ ਜ਼ਮੀਨ ਲੱਗਦੀ ਹੈ ਨਾਲ। ਇਹਨਾਂ ਦੀ ਜ਼ਮੀਨ ਵੀ ਧੱਕੇ ਨਾਲ ਕਹਿੰਦਾ ਕਿ ਮੈਂ ਮਤਲਬ ਜਿਹੜੇ ਕਾਨੂੰਨੀ ਤੌਰ ਤੇ ਗਿਆਰਾਂ ਫੁੱਟ ਛੱਡ ਕੇ ਪੁੱਟ ਸਕਦਾ, ਉਹ ਧੱਕੇ ਨਾਲ ਕਹਿੰਦਾ ਕਿ ਮੈਂ ਇੱਕ ਵੀ ਫੁੱਟ ਨਹੀਂ ਛੱਡਣਾ, ਕਿ ਮੈਂ ਮਤਲਬ ਇਹਦੇ ਜ਼ਮੀਨ ਦੇ ਨਾਲੋਂ ਮਿੱਟੀ ਪੁੱਟਣੀ।
ਅੱਛਾ ਜੀ। ਮਤਲਬ ਜੋ ਆਪਣਾ ਸਰਕਾਰੀ ਅਥਾਰਟੀ ਜਾਂ ਮਾਈਨਿੰਗ ਦੇ ਵੱਲੋਂ ਕਿ ਆਪਾਂ ਇੱਕ ਖੇਤ ਦੀ ਜਦੋਂ ਵਾਟਰ ਨੂੰ ਟੱਚ ਕਰਦੇ ਆ ਬਾਉਂਡਰੀ ਨੂੰ, ਤੇ ਥੋੜਾ ਬਹੁਤਾ ਸਾਨੂੰ ਕੁਝ ਛੱਡਣਾ ਪੈਂਦਾ ਹੈ ਕਿ ਉਹਦਾ ਨੁਕਸਾਨ ਨਾ ਹੋਵੇ ਨਾ।
ਹਾਂ, ਗਿਆਰਾਂ ਫੁੱਟ ਛੱਡ ਕੇ ਕਾਨੂੰਨੀ ਤੌਰ ਤੇ ਗਿਆਰਾਂ ਫੁੱਟ ਛੱਡ ਕੇ ਆਪਾਂ ਪੁੱਟ ਸਕਦੇ ਹਾਂ ਜੀ।
ਅੱਛਾ ਜੀ,
ਨੁਕਸਾਨ ਤੇ ਵੇਖੋ ਜੀ, ਜਿੰਨੀ ਜ਼ਮੀਨ ਲਾਗੇ ਲੱਗਦੀ ਨੁਕਸਾਨ ਤੇ ਹੈਗਾ ਹੀ ਹੈਗਾ।
ਹਾਂਜੀ।
ਤਿੰਨ ਫੁੱਟ ਦੀ ਮਨਜ਼ੂਰੀ ਕਹਿ ਰਿਹਾ, ਚਾਰ ਫੁੱਟ ਉਹ ਮਿੱਟੀ ਪੁੱਟ ਰਿਹਾ। ਜਾ ਕੇ ਮਿਹਨਤੀ ਕਰ ਸਕਦੇ ਹੋ ਤੁਸੀਂ।
ਤੇ ਹਰਦੀਪ ਜੀ, ਫਿਰ ਆਪਾਂ ਇਸ ਸੰਬੰਧੀ ਫਿਰ ਇਹਨਾਂ ਨੇ ਕੋਈ ਮੈਸੇਜ ਵਗੈਰਾ ਜਾਂ ਕੋਈ, ਕਿਉਂਕਿ ਪਿੰਡਾਂ ਦੇ ਵਿੱਚ ਹੁੰਦਾ ਨਾ ਕਿ ਯਾਰ ਆਪਾਂ ਕਿਸੇ ਬਾਰੇ ਕਿਉਂ ਦੌੜ ਲਾਉਣੀ ਆ, ਕੋਈ ਮੀਡੀਏਟਰ ਬੰਦਾ ਪਾ ਲਈਏ ਤੇ ਆਪਾਂ ਨੂੰ ਸੁਨਾਹ ਪਹੁੰਚਾ ਲਈਏ ਵੀ ਯਾਰ ਭਾਜੀ ਮੇਰੀ ਗਿਆਰਾਂ ਫੁੱਟ ਬਣਦੀ ਏ, ਛੱਡ ਦੇ ਤੇ ਆਪਣੀ ਪੁੱਟ ਲਾ।
ਹਾਂਜੀ ਹਾਂਜੀ,
ਫਿਰ ਤੁਸੀਂ ਇਹੋ ਜਿਹਾ ਕੁਝ ਕੀਤਾ?
ਬਿਲਕੁਲ ਜੀ ਬਿਲਕੁਲ।
ਕੀ ਕੀਤਾ ਤੁਸੀਂ?
ਦੋ ਤਿੰਨ ਬੰਦਿਆਂ ਦੇ ਹੱਥ ਮੈਸੇਜ ਭੇਜਿਆ ਇਹਨਾਂ ਨੂੰ ਕਿ ਬਸ ਇਹਦਾ ਮੈਸੇਜ ਇਹੀ ਸੀਗਾ ਕਿ ਮੈਂ ਨਹੀਂ ਮਤਲਬ ਗਿਆਰਾਂ ਫੁੱਟ ਨਹੀਂ ਛੱਡ ਸਕਦਾ, ਇੱਕ ਦੋ ਫੁੱਟ ਮੇਰੇ ਕੋਲ ਛਡਾ ਲਓ ਤੇ ਨਹੀਂ ਤਾਂ ਮੈਂ ਬਾਕੀ ਧੱਕੇ ਨਾਲ ਮਿੱਟੀ ਪੁੱਟਣੀ।
ਅੱਛਾ। ਹੂੰ ਹੂੰ। ਚਲੋ ਮੈਂ ਉਸ ਬੰਦੇ ਦਾ ਨਾ ਤਾਂ ਨਾਮ ਪੁੱਛਣਾ ਤੇ ਨਾ ਉਹ ਬੰਦਾ ਪੁੱਛਣਾ ਵੀ ਕੌਣ ਹੈ, ਨਾ ਉਹਨੂੰ ਕਹਿਣਾ ਵੀ ਔਨ ਕੈਮਰਾ ਵਾ। ਪਰ ਮੈਨੂੰ ਇੱਕ ਗੱਲ ਦੱਸ ਦਿਓ ਕਿ ਕੱਲ੍ਹ ਨੂੰ ਜੇ ਆਪਾਂ ਨੂੰ ਇਹ ਚੀਜ਼ ਨੂੰ ਪ੍ਰੂਫ ਕਰਨਾ ਪਏ ਕਿ ਤੁਸੀਂ ਦੋ ਤੋਂ ਤਿੰਨ ਬੰਦੇ ਮਤਲਬ ਜਿਹਨੂੰ ਹੈਗੇ ਸ਼ਖਸ ਕਹਿੰਦੇ ਹੋ ਕਿ ਆਪਾਂ ਮੈਸੇਜ ਪਹੁੰਚਾਇਆ, ਉਹ ਫਿਰ ਜੇ ਲੋੜ ਪਈ ਤੇ ਉਹ ਕਹਿ ਦੇਣਗੇ ਕਿ ਵਾਕਈ ਭਾਜੀ ਹੀ ਮੈਸੇਜ ਪਹੁੰਚਾਇਆ, ਜਾਂ ਨਿਸ਼ਾਨ ਸਿੰਘ ਨੇ ਜੋ ਇਹੋ ਜਵਾਬ ਦਿੱਤਾ ਕਿ ਭਾਜੀ ਵਾਕਈ ਮੈਂ ਨਹੀਂ ਛੱਡਣੀ, ਇਹ ਕਹਿਣਗੇ ਇਹ ਗੱਲ ਉਹ?
ਬਿਲਕੁਲ। ਹੈਲੋ। ਹਾਂਜੀ ਹਾਂਜੀ ਹਾਂਜੀ, ਬਿਲਕੁਲ ਜੀ, ਬਿਲਕੁਲ ਜੀ ਕਹਿਣਗੇ, ਬਿਲਕੁਲ ਜੀ ਕਹਿਣਗੇ, ਬਿਲਕੁਲ ਜੀ ਬਿਲਕੁਲ ਕਹਿਣਗੇ।
ਪੱਕੀ ਗੱਲ ਜੀ? ਅੱਛਾ ਜੀ, ਹਾਂਜੀ।
ਹਾਂਜੀ, ਪਿਛਲੇ ਪੰਜਾਂ ਸਾਲਾਂ 'ਚ।
ਹੋਰ ਕੀ ਕਹਿਣਾ? ਹਰਦੀਪ ਜੀ, ਹਰਦੀਪ ਜੀ, ਹਰਦੀਪ ਜੀ, ਹਰਦੀਪ ਜੀ, ਤੁਸੀਂ ਔਨ ਕੈਮਰਾ ਮੇਰੇ ਨਾਲ ਗੱਲ ਕਰਨ ਦੇ ਜੀ, ਠੀਕ ਹੈ?
ਹਾਂਜੀ, ਬਿਲਕੁਲ ਜੀ, ਬਿਲਕੁਲ ਜੀ, ਬਿਲਕੁਲ
ਤੁਹਾਡਾ ਕਹਿਣਾ ਹੈ ਕਿ ਮੇਰੀ ਉੱਥੇ ਮਤਲਬ ਦੁਕਾਨ ਜਿਹੜੀ ਸੀਗੀ, ਮੈਂ ਪਹਿਲਾਂ ਆੜਤ ਕਰਦਾ ਸੀ, ਉਹ ਇੱਟ ਲੱਗੀ ਉਹ ਢਾਉਣੀ ਪੈ ਗਈ ਕਿਸੇ ਕਾਰਨ ਕਰਕੇ ਤੇ ਮੇਰੀ ਬਣਦੀ ਸੀ, ਮੁੜ ਕੇ ਬਣਾਉਣੀ ਸੀ, ਹਨਾ?
ਬਣਦੀ ਸੀ ਪੰਚਾਇਤ ਨੇ ਮਤਾ।
ਤੇ ਉਸ ਤੋਂ ਬਾਅਦ ਉਸ ਤੋਂ ਬਾਅਦ ਤੁਸੀਂ ਇਹ ਗੱਲ ਕਹੀ ਆ ਕਿ ਨਿਸ਼ਾਨ ਸਿੰਘ ਨੇ ਦੋ ਤਿੰਨ ਦੁਕਾਨਾਂ ਪਵਾਈਆਂ,
ਹਾਂਜੀ, ਬਿਲਕੁਲ ਜੀ ਬਿਲਕੁਲ।
ਕਿਹਦੀਆਂ ਪਵਾਈਆਂ?
ਵੇਖੋ ਜੀ, ਇੱਕ ਗੋਰੇ ਨੰਗਲ ਤੋਂ ਅੜਦੀ ਹੈ, ਇੱਕ ਮਾਕੋਵਾਲ ਤੋਂ ਅੜਦੀ ਹੈ।
ਅੱਛਾ ਜੀ।
ਹਾਂਜੀ, ਤੇ ਇੱਕ ਦੀ ਸ਼ਾਇਦ ਮੈਨੂੰ ਨਹੀਂ ਯਾਦ ਹੈਗਾ। ਤਿੰਨ ਦੁਕਾਨਾਂ ਨੇ ਪਾਈਆਂ ਬਾਅਦ 'ਚ।
ਤੇ ਪਰ ਪਰ ਨਿਸ਼ਾਨ ਸਿੰਘ ਦਾ ਤਾਂ ਕਹਿਣਾ ਇਹ ਆ ਕਿ ਮੈਂ ਇੱਥੇ,
ਉਹ ਵੀ ਨਹੀਂ, ਦੋ ਦੋ ਗੋਰੇ ਨੰਗਲ ਤੋਂ, ਇੱਕ ਮਾਕੋਵਾਲ ਤੋਂ।
ਅੱਛਾ, ਪਰ ਨਿਸ਼ਾਨ ਸਿੰਘ ਦਾ ਤਾਂ ਕਹਿਣਾ ਸੀ ਵੀ ਭਾਜੀ ਮੈਂ ਜਿੱਥੇ ਜਿੰਨੀਆਂ ਵੀ ਬਣੀਆਂ ਹੋਈਆਂ ਦੁਕਾਨਾਂ, ਮੈਂ ਤਾਂ ਉਸ ਸੰਬੰਧੀ ਵੀ ਮੈਂ ਵੀਡੀਓ ਨੂੰ ਲਿਖ ਕੇ ਦਿੱਤਾ ਹੋਇਆ ਕਿ ਆਹ ਨਜਾਇਜ਼ ਉਸਾਰੀਆਂ ਹੋਈਆਂ ਜੀ।
ਹਾਂਜੀ, ਨਹੀਂ ਜੀ ਨਹੀਂ ਜੀ, ਮੈਂ ਵੀ ਕੰਪਲੇਂਟ ਪਾਈ ਹੋਈ ਜੀ ਵੀਡੀਓ ਨੂੰ ਕਿ ਪੰਜੀ ਸਾਲ ਦੀ ਪਿਛਲੇ ਪੰਜ ਸਾਲ ਇਹਦੀ ਵਾਈਫ ਰਹੀ ਹੈ ਸਰਪੰਚ, ਐਤਕੀ ਇਹ ਹੈ ਜਿਹੜੇ ਤਿੰਨ ਆਪਣਾ ਕਮਰੇ ਇੱਥੇ ਪਏ ਉਹ ਕਿੱਦਾਂ ਪਏ?
ਹਾਂਜੀ।
ਮੈਂ ਵੀਡੀਓ ਨੂੰ ਆਪਣੀ ਵੱਖਰੀ ਕੰਪਲੇਂਟ ਪਾਈ ਹੋਈ,
ਉਸ ਉਸ ਵੀ ਤੁਸੀਂ ਵਾਕਈ ਪਾਈ ਆ?
ਮੈਂ ਪਾਈ ਹੈ ਜੀ।
ਕਿੰਨਾ ਚਿਰ ਹੋ ਗਿਆ ਪਾਈ ਨੂੰ ਆਪਾਂ ਨੂੰ?
ਮੈਨੂੰ ਇਸ ਗੱਲ ਨੂੰ ਮੇਰੇ ਖਿਆਲ ਨਾਲ ਤਿੰਨ ਚਾਰ ਮਹੀਨੇ ਹੀ ਹੋਏ।
ਤੇ ਮਤਲਬ ਰਿਟਨ ਕੰਪਲੇਂਟ ਤੁਸੀਂ ਦੇ ਚੁੱਕੇ ਹੋ ਨਾ?
ਦੇ ਚੁੱਕਿਆ ਜੀ ਮੈਂ ਵੀਡੀਓ ਸਾਹਿਬ ਨੂੰ।
ਅੱਛਾ, ਤੇ ਜੇ ਮੈਂ ਵੀਡੀਓ ਨਾਲ ਪੁੱਛਿਆ ਗੱਲ ਵੀ ਇਹ ਵਾਕਈ ਆ ਸਰਪੰਚ ਸਾਹਿਬ ਨੇ ਜਾਂ ਹਰਦੀਪ ਜੀ ਆਹ ਗੱਲ ਹੋਈ ਆ ਆਪਣਾ ਕੀ ਨਾਂ ਆਪਣਾ?
ਬਿਲਕੁਲ ਜੀ, ਬਿਲਕੁਲ ਰਿਕਾਰਡ ਹੈ।
ਹਰਵਿੰਦਰ ਸਿੰਘ ਜੀ।
ਹਰਵਿੰਦਰ ਸਿੰਘ। ਹਰਵਿੰਦਰ ਸਿੰਘ ਜੀ, ਤੁਹਾਨੂੰ ਕੀ ਆਬਜੈਕਸ਼ਨ ਹੈ, ਤੁਹਾਨੂੰ ਕੀ ਆਪੱਤੀ ਹੈ ਭਾਜੀ?
ਸਾਨੂੰ ਜੀ ਸਾਡੀ ਨਾ ਇਹਦੇ ਨਾਲ ਨਿਸ਼ਾਨ ਸਿੰਘ ਦੇ ਨਾਲ ਜ਼ਮੀਨ ਲੱਗਦੀ ਆ, ਇਹ ਉੱਥੋਂ ਚਲੋ ਮਿੱਟੀ ਪਟਾਉਣ ਡਿਆ, ਠੀਕ ਹੈ ਜੀ।
ਅੱਛਾ। ਹਾਂਜੀ। ਹਾਂ।
ਜੋ ਕਾਨੂੰਨ ਮੁਤਾਬਕ ਛੱਡ ਕੇ ਇਹ ਪਟਾਉਂਦਾ ਤਾਂ ਸਾਨੂੰ ਕੋਈ ਇਤਰਾਜ਼ ਨਹੀਂ ਹੋਣਾ ਪਹਿਲੇ ਦਿਨ ਤੋਂ ਹੀ, ਠੀਕ ਹੈ ਜੀ। ਨਾ ਇਹਨੇ ਕਿਸੇ ਨੂੰ ਇੱਥੇ ਭਰੋਸੇ 'ਚ ਲਿਆ, ਨਾ ਸਾਡੇ ਨਾਲ ਕਿਸੇ ਨਾਲ ਗੱਲ ਕੀਤੀ, ਮਿੱਟੀ ਪਟਾਉਣੀ ਸ਼ੁਰੂ ਕਰ ਦਿੱਤੀ, ਠੀਕ ਹੈ ਜੀ।
ਹੂੰ।
ਜਦੋਂ ਦੋ ਤਿੰਨ ਦਿਨ ਮਿੱਟੀ ਦਾ ਕੰਮ ਚੱਲਿਆ, ਉਦੋਂ ਬਾਅਦ ਆਪਾਂ ਜਾ ਕੇ ਮਾਈਨਿੰਗ ਦੇ ਵਿੱਚ ਦਰਖਾਸਤ ਦਿੱਤੀ, ਉਹਦੇ ਬਾਰੇ ਤੁਹਾਨੂੰ ਹਰਦੀਪ ਸਿੰਘ ਦੱਸ ਚੁੱਕੇ ਆ ਜੀ, ਠੀਕ ਹੈ ਜੀ।
ਦੱਸ ਚੁੱਕੇ ਹੋ। ਹਾਂ ਹਾਂਜੀ।
ਸਾਨੂੰ ਇਹ ਆ ਕਿ ਜੋ ਸਾਡਾ ਹੱਕ ਆ, ਐਸ ਡੀ ਓ ਸਾਹਿਬ ਮਾਈਨਿੰਗ ਵਿਭਾਗ ਨਾਲ ਹੀ ਗੱਲ ਕੀਤੀ ਉਹਨਾਂ ਨੇ, ਉਹਨਾਂ ਨੂੰ ਕਿਉਂਕਿ ਸਾਨੂੰ ਉੱਦਾਂ ਦੇ ਕਾਨੂੰਨ ਦਾ ਪਤਾ ਨਹੀਂ, ਇਹਦੇ ਬਾਰੇ ਕਿਹੜੀ ਨੌਲੇਜ ਆ ਜ਼ਿਆਦਾ ਸਾਨੂੰ।
ਹੂੰ ਹੂੰ ਹੂੰ। ਅੱਛਾ।
ਉਹਨਾਂ ਨਾਲ ਗੱਲਬਾਤ ਕੀਤੀ ਤੇ ਉਹਨਾਂ ਇਹ ਗੱਲ ਕਹਿ ਕਿਹਾ ਵੀ ਗਿਆਰਾਂ ਫੁੱਟ ਹੁੰਦੀ ਆ, ਜੇ ਆਪਸੀ ਸਹਿਮਤੀ ਹੋ ਜੇ ਪੰਜ ਸਾਢੇ ਪੰਜ ਫੁੱਟ ਹੁੰਦਾ ਵਾ। ਅਸੀਂ ਸਾਡੀ ਉਹਦੇ ਨਾਲ ਸਹਿਮਤੀ ਕੋਈ ਨਹੀਂ ਜੀ, ਕਹਿੰਦੇ ਕਹਿੰਦੇ ਵੀ ਗਿਆਰਾਂ ਫੁੱਟ ਹੀ ਤੁਸੀਂ ਛਡਾ ਸਕਦੇ ਜੀ।
ਹੂੰ ਹੂੰ।
ਸਾਡੀ ਜਿਹੜੇ ਸਾਡੀ ਇਹੋ ਹੀ ਆ ਵੀ ਸਾਡੇ ਗਿਆਰਾਂ ਫੁੱਟ ਛੱਡ ਕੇ ਤੇ ਆਪਣੀ ਜਿੱਥੇ ਮਰਜ਼ੀ ਆਪਣਾ ਕੰਮ ਕਰੇ, ਉਹ ਚੀਜ਼ ਦਾ ਨਹੀਂ ਆ। ਇੱਕ ਜਿਹੜੀ ਸੜਕ ਜਾਂਦੀ ਆ ਜੀ ਗੁਰਦੁਆਰਾ ਫਰੋ ਸਾਹਿਬ ਨੂੰ, ਉਹ ਵੀ ਇਹਦੇ ਜ਼ਮੀਨ ਦੇ ਨਾਲ ਲੱਗਦੀ ਆ, ਤੇ ਜੋ ਉਹਦਾ ਉਹਦੇ ਤੋਂ ਉਹ ਰੋਡ ਜਾਂਦਾ ਜੀ, ਸਾਡੀਆਂ ਪੈਲੀਆਂ ਨੂੰ ਜਾਂਦਾ, ਅੱਗੇ ਮੰਨ ਲਓ ਸਾਰੇ ਨੂੰ ਜਾਂਦਾ ਵਾ।
ਅੱਛਾ ਜੀ। ਉੱਥੋਂ ਕੀ ਦਿੱਕਤ ਆਪਾਂ ਨੂੰ, ਉੱਥੇ ਕੀ ਦਿੱਕਤ ਆ?
ਉਹ ਰੋਡ ਹੈ ਜਿਹੜਾ, ਉਹ ਰੋਡ ਦੇ ਨਾਲ ਵੀ ਜੋ ਉਹਦਾ ਹੱਕ ਆ ਉਹ ਵੀ ਉਹਦੇ ਨਾਲ ਛੱਡਣਾ ਚਾਹੀਦਾ ਵਾ।
ਅੱਛਾ। ਅੱਛਾ,
ਹਾਂਜੀ,
ਉਹਦੇ ਨਾਲ ਅੱਗੇ ਫੁੱਟ ਵੀ ਨਹੀਂ ਥਾਂ ਛੱਡਿਆ, ਉਹ ਵੀ ਵਾ- ਹੁੰਦਾ ਸਰਪੰਚ ਆ।
ਉਹ ਤਾਂ ਚੱਲ ਜਾ ਕੇ ਤੁਸੀਂ ਮੌਕਾ ਵੇਖ ਸਕਦੇ ਜੀ।
ਠੀਕ ਹੈ।
ਹਾਂਜੀ,
ਮਤਲਬ ਉਹਦੇ ਵਿੱਚ ਵੀ ਤੁਹਾਡਾ ਜੋ ਬਣਦੀ ਹੈ ਉਹ ਜਥਾਨ ਛੱਡਿਆ ਜਾਵੇ।
ਹਾਂ, ਉਹ ਜੋ ਬਣਦਾ ਕਾਨੂੰਨ ਮੁਤਾਬਕ ਜੋ ਬਣਦਾ ਸੜਕ ਦੇ ਨਾਲ ਹੀ ਉਹ ਬਣਦਾ, ਉਹ ਛੱਡੋ ਜੀ, ਠੀਕ ਹੈ।
ਠੀਕ ਹੈ।
ਉਹ
ਕੋਈ ਅੱਛਾ, ਤੇ ਤੇ ਭਾਜੀ ਬਾਕੀ ਚਲੋ ਡਾਕੂਮੈਂਟੇਸ਼ਨ ਤੁਸੀਂ ਸਰ ਸਾਨੂੰ ਦਿਖਾ ਦਿੱਤੀ ਜਿੰਨੇ ਵੀ ਕੋਈ ਪਏ ਹਨਾ, ਹੋਰ ਕੋਈ ਡਾਕੂਮੈਂਟ ਹੈਗਾ ਤੁਹਾਡੇ ਕੋਲ ਇਸ ਕੇਸ ਸੰਬੰਧੀ?
ਬਿਲਕੁਲ ਜੀ, ਬਿਲਕੁਲ ਹੈਗਾ ਜੀ। ਇਹ ਦੇਖੋ ਜੀ, ਇੱਕ ਇਹ ਤਿੰਨ ਤਰੀਕ ਨੂੰ ਕੇਸ ਲਗਾਇਆ ਹੈ ਆਪਣਾ ਹਰਵਿੰਦਰ ਸਿੰਘ ਵੱਲੋਂ।
ਕੀ ਹੈ ਜੀ? ਹਰਵਿੰਦਰ ਸਿੰਘ ਵੱਲੋਂ।
ਹਾਂਜੀ ਹਾਂਜੀ,
ਨਹੀਂ, ਮੇਰੇ ਫਾਦਰ ਸਾਹਿਬ ਰਵਿੰਦਰ ਸਿੰਘ
ਹਾਂਜੀ।
ਹਰਵਿ
ਵੱਲੋਂ।
ਅੱਛਾ।
ਲਖ- ਲਖਵਿੰਦਰ ਸਿੰਘ ਵੱਲੋਂ ਜਾਂ ਹਰਵਿੰਦਰ ਸਿੰਘ ਵੱਲੋਂ, ਦੋਵੇਂ ਮਤਲਬ ਇਹਨਾਂ ਦੇ ਫਾਦਰ ਨੇ ਹਨਾ, ਹਰਵਿੰ- ਹਰਵਿੰਦਰ ਸਿੰਘ ਦੇ।
ਅੱਛਾ ਜੀ।
ਤਿੰਨ ਤਰੀਕ ਦਾ ਕੇਸ ਲੱਗਿਆ ਤੇ ਜੱਜ ਨੇ ਨੋਟਿਸ ਜਾਰੀ ਕੀਤਾ ਜੇ ਦਾਅਵੇ ਦਾ,
ਅੱਛਾ।
ਦਾਅਵੇ ਦਾ ਨੋਟਿਸ ਜਾਰੀ ਕੀਤਾ ਕਿ ਜਿੰਨਾ ਚਿਰ, ਵੇਖੋ ਨਿਚੋੜ ਹੈਗਾ ਜੀ, ਜਿੰਨਾ ਚਿਰ ਸਾਡਾ ਇਹਨਾਂ ਦਾ ਕੰਪਰੋਮਾਈਜ਼ ਨਹੀਂ ਹੁੰਦਾ ਨਿਸ਼ਾਨ ਸਿੰਘ ਦੇ ਨਾਲ, ਇਹ ਮਿੱਟੀ ਨਹੀਂ ਪੁੱਟ ਸਕਦਾ ਜੀ।
ਇਹਨਾਂ ਦੀ ਚੋਣ ਕੀ ਹੈ ਜੀ? ਚੋਣ ਦੱਸੋ ਸਾਨੂੰ। ਅੱਛਾ।
ਤੇ ਜਾਂ ਆਪਣਾ ਜਾ ਕੇ ਉੱਥੇ ਅਹ, ਆਪਣਾ ਸਪਸ਼ਟੀਕਰਨ ਦੇਵੇ ਕੋਰਟ ਦੇ ਵਿੱਚ ਜਾ ਕੇ।
ਤੇ ਇਹ ਹੁਣ ਤੁਸੀਂ ਨੋਟਿਸ ਇਹ ਤੁਹਾਨੂੰ ਕਾਗਜ਼ ਅੱਜ ਮਿਲਿਆ?
ਹਾਂਜੀ, ਅੱਜ ਅੱਜ ਮਤਲਬ
ਤੇ ਇਸ ਇਹ ਤੇ ਕੋਈ ਕ- ਕਾਰਵਾਈ ਹੋਈ ਹੈ ਜੀ ਕਿ ਜਾਂ ਕਿਸੇ ਨੂੰ ਦਿੱਲੀ 'ਚ ਭੇਜਿਆ ਜੀ?
ਬਿਲਕੁਲ ਨਹੀਂ ਜੀ, ਅਜੇ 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 ਕੋਈ ਕਾਰਵਾਈ ਨਹੀਂ ਹੋਈ। ਇਹ ਸਾਰੀਆਂ ਰਜਿਸਟਰੀਆਂ ਕੱਢ ਦਿੱਤੀਆਂ ਹੋਈਆਂ ਐਸਐਚਓ ਸਾਹਿਬ ਨੂੰ, ਡੀਐਸਪੀ ਸਾਹਿਬ ਨੂੰ।
ਹਾਂਜੀ। ਅੱਛਾ ਜੀ।
ਹਾਂਜੀ ਹਾਂਜੀ ਹਾਂਜੀ,
ਠੀਕ ਹੈ। ਹੁਣ ਮੰਡੀ ਆਪਾਂ ਇੱਥੇ ਆ ਗਏ ਹੋਏ ਆ, ਮੰਡੀ ਆਉਣ ਦਾ ਕਾਰਨ ਇਹ ਪੁੱਛਦੇ ਆ, ਪਰ ਇਸ ਤੋਂ ਪਹਿਲੇ ਮੈਨੂੰ ਇੱਕ ਚੀਜ਼ ਦਾ ਜਵਾਬ ਦੇ ਦਿਓ ਨਾ ਕਿ ਉਹਨਾਂ ਨੇ ਇਹ ਕਿਹਾ ਆ ਕਿ ਭਾਜੀ ਪ੍ਰਸ਼ਾਸਨ ਤੇ ਹਰਦੀਪ ਸਿੰਘ ਇਹ ਕਹਿਣ ਦਿਆ ਆ ਕਿ ਭਾਜੀ ਮੇਰਾ ਜਿਹੜਾ ਉੱਥੇ ਦੁਕਾਨ ਬਣਦੀ ਸੀ ਨਾ, ਤੇ ਉਹ ਮੇਰੀ ਦੁਕਾਨ ਬਣ ਜੇ ਤੇ ਤੁਸੀਂ ਮਿੱਟੀ ਲੈ ਜਾਓ, ਮੈਨੂੰ ਕੋਈ ਇਤਰਾਜ਼ ਨਹੀਂ ਆ।
ਬਿਲਕੁਲ ਬਿਲਕੁਲ, ਹਾਂ ਹਾਂਜੀ
ਤੇ ਉਹ ਸਰਪੰਚ ਨਿਸ਼ਾਨ ਸਿੰਘ ਦਾ ਕਹਿਣਾ ਕਿ ਤੁਹਾਡਾ ਜਿਹੜੀ ਉਹ ਦੁਕਾਨ ਆ ਉਹ ਅਨਲੀਗਲ ਬਣਦੀ ਆ ਤੇ ਅਨਲੀਗਲ ਮੈਂ ਬਣਨੀ ਦੇਣੀ।
ਹਾਂਜੀ ਹਾਂਜੀ, ਨਹੀਂ ਬਿਲਕੁਲ ਬਿਲਕੁਲ ਜੀ, ਅਨਲੀਗਲ ਨਹੀਂ ਹੈਗੀ।
ਕੀ ਕਹਿਣਾ ਚਾਹੁੰਦੇ ਹੋ?
ਹੁਣ ਤੁਸੀਂ, ਮੈਂ ਤੁਹਾਨੂੰ ਦਿਖਾ ਦਿੰਦਾ, ਪਿੱਛੇ ਕੈਮਰਾ ਮਾਰ ਲਓ। ਇੱਕ ਤੇ ਕਮਰਾ ਉਹ ਬਣਿਆ ਜੇ, ਇਹਦੀ ਸਰਪੰਚੀ ਦੇ ਵਿੱਚ ਬਣਿਆ ਜੇ।
ਅੱਛਾ।
ਦੋ ਕਮਰੇ ਆ ਉਰਲੇ ਪਾਸੇ ਜੇ, ਇਹ ਵੀ ਇਹਦੀ ਸਰਪੰਚੀ ਦੇ ਵਿੱਚ ਬਣੇ ਜੇ, ਤੇ ਦੋ ਕਮਰੇ ਆ ਐ ਪਾਸੇ ਜੇ।
ਇਹ ਸਾਹਮਣੇ ਜੀ, ਇਹ ਵੀ ਇਹਦੀ ਸਰਪੰਚੀ ਦੇ ਵਿੱਚ ਪਿਛਲੇ ਪੰਜ ਸਾਲ ਇਹਦੀ ਵਾਈਫ ਰਹੀ ਆ ਸਰਪੰਚ, ਹੁਣ ਇਹ ਸਰਪੰਚ ਆ। ਇਹ ਸਾਰੇ ਕਮਰੇ ਹੈਗੇ ਜੇ ਕਾਂਗਰਸੀਆਂ ਦੇ, ਇਹਦੀ ਸਰਕਾਰ ਸੀਗੀ ਉਦੋਂ, ਤੇ ਉਹਨਾਂ ਦੇ ਨੇ ਕਮਰੇ ਬਿਲਕੁਲ ਨਹੀਂ ਰੋਕੇ ਤੇ ਤੇ ਉਹ ਬਣਾਏ ਹੋਏ ਪੰਜ ਕਮਰੇ ਇਹਦੀ ਸਰਪੰਚੀ ਦੇ ਵਿੱਚ ਬਣੇ ਹੋਏ। ਆਹ ਮੇਰਾ ਕਮਰਾ ਬਣਦਾ ਪਿਆ, ਇਹ ਆ ਕੇ ਰੋਕਦਾ ਹੈ।
ਅੱਛਾ ਜੀ।
ਹਾਂ,
ਤੇ ਇਹ ਤੁਸੀਂ ਕਿੰਨੇ ਚਿਰ ਦੀ ਆੜਤ ਕਰਦੇ ਜੀ?
ਦੇਖੋ ਜੀ, ਆੜਤ ਸਾਡੀ ਹੈਗੀ ਜੇ ਬਾਨਵੇਂ ਬਾਨਵੇਂ ਸਨ ਬਾਨਵੇਂ ਦੀ।
ਅੱਛਾ।
ਮੇਰਾ ਕਮਰਾ ਹੁੰਦਾ ਸੀਗਾ ਇੱਥੇ ਸਾਹਮਣੇ ਪਹਿਲੇ।
ਸੀਗਾ ਤੁਹਾਡਾ?
ਹਾਂਜੀ ਹਾਂਜੀ, ਇਹ ਕੱਚੀ ਮੰਡੀ ਹੁੰਦੀ ਸੀਗੀ ਤੇ ਉਦੋਂ ਕਮਰਾ ਮੇਰਾ ਉੱਥੇ ਸੀਗਾ। ਹੁਣ ਬਾਅਦ 'ਚ ਉਹ ਤੋਂ ਉਹ ਤੋਂ ਬਾਅਦ ਇਹ ਮੰਡੀ ਪੱਕੀ ਹੋਈ, ਸਾਰੇ ਕਮਰੇ ਜਿੰਨੇ ਹੈਗੇ ਵਿੱਚ ਸਾਰੇ ਮਤਲਬ ਰਿਮੂਵ ਕਰਤੇ ਉਹਨਾਂ ਨੇ, ਢਾਹ ਤੇ ਸਾਰੇ ਕਮਰੇ। ਉਹ ਤੋਂ ਬਾਅਦ ਫਿਰ ਇਹ ਕਮਰੇ ਜਿਹੜੇ ਇਹ ਚਲੋ ਅ, ਪਿੱਛੇ ਹੁਣ ਸਰਕਾਰ ਰਹੀ ਇਹਦੀ, ਇਹ ਕਮਰੇ ਇਹਨੇ ਬਣਾ ਦਿੱਤੇ ਗਏ। ਸਾਡਾ ਜਿਹੜਾ ਮੇਰਾ ਜਿਹੜਾ ਕਮਰਾ ਜਦੋਂ ਮੈਂ ਸਟਾਰਟ ਕਰਦਾ ਉਦੋਂ ਆਣ ਕੇ ਪੰਜ ਚਾਰ ਬੰਦੇ ਲੈ ਕੇ ਆ ਕੇ ਰੋਕਦਾ ਹੈ, ਨਾਲ ਧਮਕੀਆਂ ਦਿੰਦਾ ਮੈਨੂੰ।
ਨਹੀਂ ਤੇ ਮਤਲਬ ਕਹਿਣ ਦਾ ਭਾਵ ਕਿ ਤੁਹਾਡਾ ਕਮਰਾ ਪਹਿਲਾਂ ਹੀ ਸੀਗਾ ਇੱਥੇ? ਸੀਗਾ ਸੀਗਾ।
ਸੀਗਾ ਜੀ, ਸੀਗਾ, ਹਾਂਜੀ, ਸਨ ਬਾਨਵੇਂ ਤੋਂ ਮੇਰਾ ਕਮਰਾ ਸੀਗਾ।
ਅੱਛਾ, ਠੀਕ ਹੈ, ਧੰਨਵਾਦ।
ਹਾਂਜੀ।